ਸੁਰਤ ਸਰਵਨ ਕੰਨਾਂ ਤੋਂ ਬਣਿਆ। ਸੁਰਤ ਜੋ ਸੁਣ ਰਿਹਾ ਹੈ, ਸਰੋਤਾ ਹੈ, ਤਾਂ ਕਹਿ ਦਿੰਦੇ ਆ ਸੁਰਤ ਦੇ ਚ ਹੈ। ਫਿਰ ਸੁਰਤ ਦੇ ਅਰਥ ਸਮਝ ਹੈ। ਜੋ ਸੁਰਤ ਦੇ ਚ ਹੈ ਉਹਨੂੰ ਸੁਰਤ ਆ ਜਾਏਗੀ, ਸਮਝ ਆ ਜਾਏਗੀ। ਜੇ ਸੁਰਤ ਆ ਜਾਏਗੀ, ਸੁਰਤ ਆ ਗਈ ਹੈ ਤਾਂ ਸੁਰਤ ਜੁੜ ਜਾਏਗੀ, ਧਿਆਨ ਜੁੜ ਜਾਏਗਾ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ, ਤਿੰਨ ਅਰਥ ਨੇ। ਸਤਸੰਗੀ ਵੀ, ਅਭਿਆਸੀ ਵੀ ਇਸ ਸ਼ਬਦ ਨੂੰ ਚੇਤੇ ਰੱਖ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਇਹ ਤੇ ਸਰੋਤਾ ਹੈ, ਸੁਰਤ ਦੇ ਚ ਹੈ, ਸਰੋਤਾ ਹੈ। ਅਗਰ ਇਹ ਸੁਰਤ ਦੇ ਚ ਹੈ ਤੈਨੂੰ ਸੁਰਤ ਆ ਜਾਏਗੀ, ਜਾਗ ਪਏਗਾ, ਸਰੋਤਾ ਹੈ, ਸੁਰਤ ਆ ਗਈ, ਸਮਝ ਆ ਗਈ। ਅਗਰ ਸੁਰਤ ਆ ਗਈ ਹੈ ਤਾਂ ਹੁਣ ਸੁਰਤ ਜੁੜ ਜਾਏਗੀ, ਧਿਆਨ ਜੁੜ ਜਾਏਗਾ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਧਿਆਨ ਦਾ ਜੁੜਨਾ, ਤਿੰਨ ਅਰਥ ਨੇ। ਵਾਹਿਗੁਰੂ ਵਾਹਿਗੁਰੂ ਮੇਰੀ ਜ਼ਬਾਨ ਜਪ ਰਹੀ ਹੈ, ਮੇਰਾ ਮਨ ਸੁਣ ਨਹੀਂ ਰਿਹਾ। ਰਸਨਾ ਵਕਤਾ ਬਣੀ ਹੈ, ਮਨ ਸਰੋਤਾ ਨਹੀਂ ਬਣਿਆ। ਇਹ ਵਾਹਿਗੁਰੂ ਵਾਹਿਗੁਰੂ ਹਵਾ 'ਚ ਉੱਡ ਜਾਏਗਾ, ਕੁਛ ਵੀ ਨਹੀਂ। ਕਰਮ ਕਾਂਡ, ਕਰਮ ਕਾਂਡ। ਸਾਰੀ ਜ਼ਿੰਦਗੀ ਵੀ ਮੈਂ ਕਰਦਾ ਰਵਾਂ, ਕੁਛ ਵੀ ਨਹੀਂ। ਜੈਸੇ ਮੇਰਾ ਮਨ ਸੁਣਦਾ ਹੈ, ਸੁਣਨਾ ਮਨ ਨੇ ਕੰਨਾਂ ਦੇ ਰਾਹੀਂ। ਅਗਰ ਮਨ ਸਰੋਤਾ ਨਹੀਂ ਬਣਿਆ ਤਾਂ ਭਾਵੇਂ ਕੰਨ ਖੁੱਲੇ ਹੋਵਣ, ਨਹੀਂ ਸੁਣੇਗਾ ਮਨ। ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ, ਦੂਜਾ ਸੁਣ ਰਿਹਾ ਹੁੰਦਾ ਹੈ, ਤੇ ਸੁਣਨ ਵਾਲਾ ਅਚਨਚੇਤ ਕਹਿੰਦਾ ਹੈ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ, ਤੂੰ ਕਿਉਂ ਨਹੀਂ ਸੁਣੀ? ਇਤਨਾ ਉੱਚਾ ਬੋਲਿਆ ਜਾ ਰਿਹਾ ਸੀ, ਤੂੰ ਬਹਿਰਾ ਵੀ ਨਹੀਂ, ਫਿਰ ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਕੀ ਕਰਾਂ, ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਸਰੋਤਾ ਤੇ ਮਨ ਬਣੇਗਾ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਅਗਰ ਕੋਈ ਸੁਰਤ ਦੇ ਚ ਸੁਣ ਰਿਹਾ ਹੈ, ਸਮਝ ਵੀ ਆ ਜਾਏਗੀ, ਜੁੜ ਵੀ ਜਾਏਗਾ, ਸਾਰੇ ਪਾਪ ਮਿਟ ਜਾਣਗੇ, ਸਾਰੇ ਦੁੱਖ ਮਿਟ ਜਾਣਗੇ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਇੱਕ ਗੱਲ ਮੈਨੂੰ ਕਹਿਣ ਦੇਣਾ, ਦੁੱਖ ਮੌਜੂਦ ਨੇ, ਇਹ ਮਨੁੱਖ ਸਰੋਤਾ ਨਹੀਂ ਹੈ, ਸੁਰਤ ਦੇ ਚ ਨਹੀਂ ਹੈ। ਪਾਪ ਮੌਜੂਦ ਨੇ, ਇਹ ਨਹੀਂ ਸੁਣ ਰਿਹਾ, ਪੜ੍ਹ ਰਿਹਾ ਹੋਵੇਗਾ, ਨਹੀਂ ਸਰੋਤਾ। ਜਾਂ ਆਖੋ ਸਰੋਤਿਆਂ ਤੇ ਦੁੱਖ ਵੀ ਨਹੀਂ ਮਿਟੇ, ਇਹਦਾ ਮਤਲਬ ਗੁਰੂ ਨਾਨਕ ਗਲਤ ਕਹਿ ਰਹੇ ਨੇ।
ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਜੈਸੇ ਕੋਈ ਸਰੋਤਾ ਹੁੰਦਾ ਹੈ, ਸੁਣਦਾ ਹੈ, ਉਹਦਾ ਸੁੱਤਾ ਮਨ ਜਾਗ ਪੈਂਦਾ ਹੈ, ਸਮਝ ਆ ਜਾਂਦਾ ਹੈ। ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸੋਇਆ ਮਨ ਜਾਗਾ। ਜੈਸੇ ਜਾਗ ਪੈਂਦਾ, ਸਮਝ ਆ ਜਾਂਦੀ ਹੈ, ਜੈਸੇ ਸਮਝ ਆਉਂਦੀ ਹੈ, ਜੁੜ ਜਾਂਦਾ ਹੈ। ਜੈਸੇ ਜੁੜ ਜਾਂਦਾ ਹੈ, ਦੁੱਖ ਵੀ ਮਿਟ ਜਾਂਦੇ ਨੇ, ਪਾਪ ਵੀ ਮਿਟ ਜਾਂਦੇ। ਸਾਰਾ ਦਿਨ ਗੁਰਬਾਣੀ ਦਾ ਪਾਠ ਕਰਨ ਵਾਲੇ ਵੀ ਪਾਪ ਕਰੀ ਜਾ ਰਹੇ ਨੇ। ਚਾਲੀ ਚਾਲੀ ਸਾਲ ਤੋਂ ਗੁਰਦੁਆਰੇ ਆਉਣ ਵਾਲੇ ਵੀ ਦੁਖੀ ਨੇ, ਪਰੇਸ਼ਾਨ ਨੇ, ਬੇਚੈਨ ਨੇ। ਕਿਉਂ? ਇਹ ਸੁਰਤ ਦੇ ਚ ਨਹੀਂ ਨੇ, ਸਰੋਤੇ ਨਹੀਂ। ਸੁਰਤ ਸੁਣਨਾ, ਸੁਰਤ ਸਮਝਣਾ, ਸੁਰਤ ਜੁੜਨਾ। ਤੋ ਮੈਂ ਅਰਜ਼ ਕਰਾਂ, ਦੋ ਦੂਰੀਆਂ ਪਰਮਾਤਮਾ ਤੇ ਲਾਗੂ ਨਹੀਂ ਆਉਂਦੀਆਂ, ਕਾਲ ਦੂਰੀ ਔਰ ਅਸਥਾਨਕ ਦੂਰੀ। ਤੋ ਕੱਲ ਮੈਂ ਅਰਜ਼ ਕੀਤੀ ਸੀ, ਦੋ ਦੂਰੀਆਂ ਲਾਗੂ ਹੁੰਦੀਆਂ ਨੇ। ਕਿਹੜੀਆਂ? ਹੇ ਪ੍ਰਭੂ, ਤੂੰ ਮੇਰੀ ਸਮਝ ਤੋਂ ਦੂਰ, ਮੇਰੀ ਸਮਝ ਨਹੀਂ ਪਹੁੰਚਦੀ। ਹੇ ਪ੍ਰਭੂ, ਤੂੰ ਮੇਰੀ ਚੇਤੇ ਤੋਂ ਦੂਰ ਹੈ, ਮੇਰੀ ਯਾਦਾਂ ਤੋਂ ਦੂਰ ਹੈ, ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ। ਯਾਦ ਚੱਲਦੀ ਹੈ ਸਾਡੀ, ਐਸੀ ਗੱਲ ਨਹੀਂ ਹੈ, ਪਰਿਵਾਰ ਤੱਕ ਪਹੁੰਚ ਜਾਂਦੀ ਹੈ, ਪਦਾਰਥਾਂ ਤੱਕ ਪਹੁੰਚ ਜਾਂਦੀ ਹੈ, ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ, ਸੰਸਾਰ ਤੱਕ ਪਹੁੰਚ ਜਾਂਦੀ ਹੈ, ਯਾਦ ਨਿਰੰਕਾਰ ਤੱਕ ਨਹੀਂ ਪਹੁੰਚਦੀ, ਨਹੀਂ ਪਹੁੰਚਦੀ, ਕਿਸੇ ਦੀ ਵੀ ਨਹੀਂ ਪਹੁੰਚਦੀ, ਰਹਿ ਜਾਂਦੀ ਹੈ, ਰਸਤੇ 'ਚ ਹੀ ਰਹਿ ਜਾਂਦੀ ਹੈ। ਇੱਕ ਨਹੀਂ, ਹਜ਼ਾਰਾਂ ਅਭਿਆਸੀਆਂ ਨੇ ਮੈਨੂੰ ਆਖਿਆ, ਗਿਆਨੀ ਜੀ ਅੱਗੇ ਪਿੱਛੇ ਤੇ ਅਸੀਂ ਚੰਗੇ ਹੁੰਦੇ ਹਾਂ, ਗੁਟਕਾ ਹੱਥ ਦੇ ਚ ਆਉਂਦਾ ਹੈ, ਬਾਣੀ ਜਪਣ ਲੱਗਦੇ ਹਾਂ, ਪਤਾ ਨਹੀਂ ਵਿਅਰਥ ਦੇ ਵਿਚਾਰ ਕਿੱਥੋਂ ਆ ਜਾਂਦੇ, ਵਿਅਰਥ ਦੀਆਂ ਗੱਲਾਂ ਕਿੱਥੋਂ ਆ ਜਾਂਦੀਆਂ, ਕਿਧਰੋਂ ਵੀ ਨਹੀਂ ਆਉਂਦੀਆਂ, ਅੰਦਰ ਚੱਲ ਰਹੀਆਂ ਹੁੰਦੀਆਂ, ਜ਼ਰਾ ਨੇੜੇ ਆ ਜਾਂਦੇ ਹਾਂ, ਆਪਣੇ ਨੇੜੇ ਆ ਜਾਂਦੇ ਹਾਂ। ਤੋ ਜੈਸੇ ਨੇੜੇ ਆਉਂਦੇ ਹਾਂ, ਸਿਵਾਏ ਅਨਰਥ ਤੋਂ ਤੇ ਅੰਦਰ ਹੈ ਹੀ ਨਹੀਂ ਕੁਛ, ਬੇਚੈਨੀ ਪਰੇਸ਼ਾਨੀ ਤੋਂ ਇਲਾਵਾ, ਚਿੰਤਾਵਾਂ ਤੋਂ ਇਲਾਵਾ ਹੋਰ ਹੈ ਹੀ ਨਹੀਂ ਕੁਛ। ਵਾਹਿਗੁਰੂ ਵਾਹਿਗੁਰੂ ਜਪਣ ਬੈਠਾ ਹੈ, ਡੁੱਬਿਆ ਹੋਇਆ ਚਿੰਤਾ ਦੇ ਚ ਹੈ। ਪੜ੍ਹ ਰਿਹਾ ਸੁਖਮਨੀ ਸਾਹਿਬ, ਮਨ ਘੁੰਮ ਰਿਹਾ ਪਰੇਸ਼ਾਨੀ ਚ, ਬੇਚੈਨੀ ਚ। ਬੈਠਾ ਗੁਰਦੁਆਰੇ ਹੈ, ਮਨ ਪਰਿਵਾਰ ਨਾਲ ਜੁੜਿਆ ਹੋਇਆ, ਬਾਜ਼ਾਰ ਨਾਲ ਜੁੜਿਆ ਹੋਇਆ, ਕਾਰੋਬਾਰ ਨਾਲ ਜੁੜਿਆ ਹੋਇਆ। ਜੋ ਸੁਰਤ ਦੇ ਚ ਨਹੀਂ, ਬਾਜ਼ਾਰ ਦੇ ਤੂੰ ਬੈਠਾ ਹੈ ਤਨ ਕਰਕੇ, ਕੋਈ ਗੱਲ ਨਹੀਂ, ਮਨ ਕਰਕੇ ਵੀ ਬੈਠ, ਪਰ ਜਦ ਤਨ ਕਰਕੇ ਤੂੰ ਗੁਰਦੁਆਰੇ ਬੈਠਾ ਹੈ ਤਾਂ ਫਿਰ ਮਨ ਕਰਕੇ ਵੀ ਬੈਠ।
ਜਦ ਬਾਣੀ ਤੇਰੀ ਜ਼ਬਾਨ ਪੜਨ ਲੱਗ ਪਈ ਹੈ ਤਾਂ ਮਨ ਸਰੋਤਾ ਵੀ ਬਣੇ, ਗਾਵੀਏ ਸੁਣੀਏ ਮਨ ਰਖੀਏ, ਰਸਨਾ ਗਾਇਨ ਕਰੇ ਮਨ ਸੁਣੇ। ਤੂੰ ਮੇਰੀ ਸਮਝ ਤੋਂ ਦੂਰ ਹੈ। ਜਦ ਸਮਝ ਤੋਂ ਹੀ ਦੂਰ ਹੈ ਤਾਂ ਫਿਰ ਚੇਤੇ ਕਿਸ ਤਰ੍ਹਾਂ ਕਰੂੰ? ਮੈਂ ਹੈਰਾਨ ਹੋਣਾ, ਥਾਂ ਥਾਂ ਤੇ ਸਿਮਰਨ ਦੀਆਂ ਕਲਾਸਾਂ ਲੱਗਦੀਆਂ ਨੇ, ਸਿਮਰਨ ਕਰਾਉਣਾ ਹੈ, ਔਖੇ ਨਾ ਹੋਣਾ। ਮੈਂ ਉਹਨਾਂ ਨੂੰ ਪੁੱਛਦਾ, ਜਿਨ੍ਹਾਂ ਕੋਲ ਸਿਮਰਨ ਕਰਾ ਰਹੇ ਹੋ ਉਹਨਾਂ ਨੂੰ ਸਮਝ ਹੈ? ਤੇ ਜੇ ਸਮਝ ਹੀ ਨਹੀਂ ਤੇ ਕੀ ਸਿਮਰਨ ਕਰਨਗੇ? ਤਾਂ ਮੈਂ ਫਿਰ ਦੁਹਰਾਵਾਂ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ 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 ਹੋਵੇਗਾ। ਪਰਮਾਤਮਾ ਰੋਮ ਰੋਮ ਦੇ ਚ ਹੋਵੇਗਾ, ਜ਼ਰਰੇ ਜ਼ਰਰੇ ਦੇ ਚ ਹੋਵੇਗਾ। ਮੇਰੀ ਸਮਝ ਦੇ ਚ ਨਹੀਂ ਤਾਂ ਮੇਰੀ ਦੁਨੀਆ ਦੇ ਚ ਨਹੀਂ ਹੈ, ਨਹੀਂ। ਮੇਰੇ ਜੀਵਨ ਦਾ ਢੰਗ ਦੱਸੇਗਾ, ਮੇਰੀ ਦੁਨੀਆ 'ਚ ਪਰਮਾਤਮਾ ਨਹੀਂ ਹੈ। ਪਰਮਾਤਮਾ ਆਨੰਦਮਈ ਹੈ, ਮੈਂ ਤੇ ਦੁੱਖ ਦੇ ਜੀ ਰਿਹਾ। ਪਰਮਾਤਮਾ ਪ੍ਰਕਾਸ਼ਮਈ ਹੈ, ਮੈਂ ਤੇ ਮੂਰਖਤਾ ਦੇ ਜੀ ਰਿਹਾ। ਪਰਮਾਤਮਾ ਨਿਰਵੈਰ ਹੈ, ਮੈਂ ਤੇ ਵੈਰ ਵਿਰੋਧ ਦੇ ਜੀ ਰਿਹਾ। ਪਰਮਾਤਮਾ ਵਰਨ ਵੇਖ ਚੱਕਰ ਚੈਨ ਵਿਤਕਰਿਆਂ ਤੋਂ ਨਿਆਰਾ ਹੈ, ਮੈਂ ਤੇ ਭੇਦਭਾਵ ਦੇ ਜੀ ਰਿਹਾ। ਮੇਰੇ ਜੀਵਨ ਦਾ ਢੰਗ ਦੱਸ ਦੇਗਾ, ਮੈਂ ਪਰਮਾਤਮਾ ਦੇ ਚ ਨਹੀਂ ਜੀ ਰਿਹਾ। ਸਾਰੀ ਮਨੁੱਖਤਾ ਦਾ ਢੰਗ ਦੱਸਦਾ ਹੈ। ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਨਹੀਂ। ਕੱਲ ਦੇ ਬੋਲ ਵੀ ਦੁਹਰਾ ਦਿਆਂ, ਅਗਰ ਸਮਝ ਨਹੀਂ ਹੈ ਤਾਂ ਹੀਰਾ ਹੀਰਾ ਨਹੀਂ ਹੈ, ਸਮਝ ਨਹੀਂ ਹੈ ਸੋਨਾ ਸੋਨਾ ਨਹੀਂ ਹੈ, ਸਮਝ ਨਹੀਂ ਹੈ ਨੀਲਮ ਨੀਲਮ ਨਹੀਂ ਹੈ, ਸਮਝ ਨਹੀਂ ਹੈ ਮੋਤੀ ਮੋਤੀ ਨਹੀਂ ਹੈ, ਸਮਝ ਨਹੀਂ ਹੈ ਪਰਮਾਤਮਾ ਪਰਮਾਤਮਾ ਨਹੀਂ ਹੈ। ਹੋਵੇ ਪਿਆ ਨੀਲਮ, ਮੇਰੀ ਸਮਝ 'ਚ ਹੀ ਨਹੀਂ ਹੈ। ਹੋਵੇਗਾ ਹੀਰਾ, ਮੇਰੀ ਸਮਝ 'ਚ ਨਹੀਂ ਹੈ। ਮੈਂ ਤੇ ਉਹਨੂੰ ਕੱਚ ਦਾ ਟੁਕੜਾ ਸਮਝਦਾ। ਜੋ ਮੇਰੀ ਸਮਝ ਦੇ 'ਚ ਨਹੀਂ, ਨਹੀਂ ਹੈ। ਤੇ ਜੋ ਮੇਰੀ ਸਮਝ ਦੇ 'ਚ ਨਹੀਂ, ਉਹ ਮੇਰੇ ਚੇਤੇ 'ਚ ਕਿਸ ਤਰ੍ਹਾਂ ਹੋਵੇਗਾ? ਕੋਈ ਬੱਚਿਆਂ ਦੀ ਖੇਡ ਹੈ? ਸਿਮਰਨ ਕਰੋ, ਸੰਸਕ੍ਰਿਤ ਦੇ 'ਚ ਕਹਿੰਦੇ ਨੇ ਸਿਮਰਨ ਕਰੋ, ਉਰਦੂ 'ਚ ਕਹਿੰਦੇ ਨੇ ਯਾਦ ਕਰੋ, ਪੰਜਾਬੀ 'ਚ ਕਹਿੰਦੇ ਨੇ ਚੇਤੇ ਕਰੋ। ਸਾਰੀ ਦੁਨੀਆ ਦੇ ਅਵਤਾਰੀ ਪੁਰਸ਼ਾਂ ਨੇ ਇੱਕ ਜ਼ਬਾਨ ਹੋ ਕੇ ਆਖਿਆ, ਚੇਤੇ ਕਰੋ, ਯਾਦ ਕਰੋ ਖੁਦਾ ਨੂੰ, ਸਿਮਰਨ ਕਰੋ ਭਗਵਾਨ ਨੂੰ।
ਕਿਉਂ ਕਰੀਏ, ਭੁੱਲ ਗਏ। ਤਾਂ ਮੈਂ ਲਫ਼ਜ਼ ਫਿਰ ਦੁਹਰਾਵਾਂ, ਅਸੀਂ ਈਸ਼ਵਰ ਨੂੰ ਗਵਾਇਆ ਨਹੀਂ, ਗਵਾ ਨਹੀਂ ਸਕਦੇ, ਭੁਲਾਇਆ ਹੈ, ਭੁਲਾ ਸਕਦੇ ਹਾਂ। ਗਵਾ ਤੇ ਨਹੀਂ ਸਕਦੇ ਕਿਉਂਕਿ ਈਸ਼ਵਰ ਦੇ ਵਿੱਚ ਜੀ ਰਹੇ ਹਾਂ। ਜਿਵੇਂ ਮਛਲੀ ਦਾ ਜਨਮ, ਜੀਵਨ ਤੇ ਮਰਨ ਸਾਗਰ ਦੇ ਚ ਹੈ, ਸਾਡੀ ਸਾਰੀ ਹਰਕਤ ਪਰਮਾਤਮਾ ਦੇ ਚ ਹੈ, ਈਸ਼ਵਰ ਦੇ ਚ ਹੈ। ਸਾਡਾ ਜਨਮ, ਜੀਵਨ, ਮਰਨ ਈਸ਼ਵਰ ਦੇ ਚ ਹੈ, ਪਰ ਜੋ ਸਮਝ ਦੇ ਚ ਨਹੀਂ, ਨਹੀਂ ਹੈ। ਨਵਾਂ ਜਨਮਿਆ ਮਾਸੂਮ ਬੱਚਾ ਮਾਂ ਦੀ ਗੋਦ ਚ ਹੈ, ਪਰ ਉਹਨੂੰ ਕੋਈ ਸਮਝ ਨਹੀਂ ਜਿਹਨੇ ਮੈਨੂੰ ਗੋਦ ਚ ਲਿਆ ਹੈ ਮੇਰੀ ਮਾਂ। ਨਹੀਂ ਸਮਝ। ਇੱਕ ਦਿਨ ਸਮਝ ਆ ਜਾਂਦੀ ਹੈ, ਜਿਸ ਦੀ ਗੋਦ ਚ ਆ ਮੈਂ ਮਾਂ ਹੈ, ਜੋ ਖਿਡਾ ਰਿਹਾ ਮੈਨੂੰ ਪਿਓ ਹੈ। ਸਮਝ ਆ ਜਾਂਦੀ ਹੈ। ਪਰ ਸਾਰਾ ਬ੍ਰਹਿਮੰਡ ਜਿਹਦੀ ਗੋਦ ਚ ਹੈ, ਪਰਮਾਤਮਾ ਦੀ ਗੋਦ ਚ ਹੈ, ਇਹਦੀ ਸਮਝ ਤੋਂ ਤੇ ਮਨੁੱਖਤਾ ਹਮੇਸ਼ਾ ਹੀ ਵਾਂਝੀ ਰਹਿ ਜਾਂਦੀ। ਮਾਂ ਬਾਪ ਵੀ ਸਾਡੇ ਜਿਹਦੀ ਗੋਦ ਚ ਨੇ, ਸਾਰਾ ਬ੍ਰਹਿਮੰਡ ਜਿਹਦੀ ਗੋਦ ਚ ਹੈ, ਸਭ ਕੁਝ ਉਸ ਦੇ ਵਿੱਚ ਹੈ। ਮੈਂ ਫਿਰ ਦੁਹਰਾਵਾਂ, ਅਸੀਂ ਪਰਮਾਤਮਾ ਨੂੰ ਗਵਾਇਆ ਨਹੀਂ, ਗਵਾ ਨਹੀਂ ਸਕਦੇ, ਭੁਲਾਇਆ ਹੈ, ਭੁਲਾ ਸਕਦੇ। ਭੁੱਲਿਆ ਕਿਉਂ ਹੈ, ਕਿਉਂ ਭੁੱਲਿਆ? ਸਮਝ ਨਹੀਂ, ਬਸ ਇੰਨੇ। ਤੋ ਲਫ਼ਜ਼ ਮੈਂ ਫਿਰ ਦੁਹਰਾਵਾਂ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਹੁਣ ਇਸ ਤੋਂ ਮੁਖਾਲਫ ਨੁਕਤਾ ਮੈਂ ਬਿਆਨ ਕਰ ਰਿਹਾ। ਕਿਆ ਪਰਮਾਤਮਾ ਸਮਝ ਦੇ ਚ ਆ ਜਾਂਦਾ ਹੈ? ਆ ਜਾਂਦਾ ਹੈ। ਅਗਰ ਉਹ ਸਮਝ ਦੇ ਚ ਆ ਸਕਦਾ ਹੈ ਮੇਰੀ, ਤਾਂ ਮੇਰੀ ਸਮਝ ਵੱਡੀ ਹੈ, ਪਰਮਾਤਮਾ ਵੱਡਾ ਨਹੀਂ ਹੈ। ਦੂਸਰਾ ਨੁਕਤਾ ਸੁਣਨਾ। ਤੁਸੀਂ ਆਖੋਗੇ ਕੱਲ੍ਹ ਦਾ ਜ਼ੋਰ ਤੇ ਲਾ ਰਿਹਾ ਮੈਂ, ਜੋ ਸਮਝ ਦੇ ਚ ਨਹੀਂ ਹੈ ਉਹ ਨਹੀਂ ਹੈ, ਤੇ ਹੁਣ ਕੀ ਆਖ ਰਹੇ ਹੋ? ਦੋਵੇਂ ਨੁਕਤੇ ਸਹੀ ਨੇ। ਪਹਿਲੇ ਨੂੰ ਵੀ ਮੈਂ ਅਰਜ਼ ਕਰਾਂ, ਜੋ ਮੇਰੀ ਸਮਝ ਦੇ ਚ ਨਹੀਂ ਹੈ, ਨਹੀਂ ਹੈ, ਨਹੀਂ ਹੈ। ਕਿਆ ਪਰਮਾਤਮਾ ਸਮਝ ਦੇ ਚ ਆ ਸਕਦਾ ਹੈ? ਆ ਜਾਂਦਾ ਹੈ। ਅਗਰ ਮੇਰੀ ਸਮਝ ਦੇ ਚ ਆ ਸਕਦਾ ਹੈ ਤਾਂ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੈ। ਜਿਹੜਾ ਸਾਗਰ ਮੇਰੇ ਪਿਆਲੇ ਵਿੱਚ ਆ ਸਕਦਾ ਹੈ, ਉਹ ਸਾਗਰ ਮੇਰੇ ਪਿਆਲੇ ਨਾਲੋਂ ਵੱਡਾ ਨਹੀਂ ਹੈ। ਜਿਹੜਾ ਸਾਗਰ ਮੇਰੇ ਕਟੋਰੇ ਵਿੱਚ ਆ ਸਕਦਾ ਹੈ, ਉਹ ਸਾਗਰ ਮੇਰੇ ਕਟੋਰੇ ਨਾਲੋਂ ਵੱਡਾ ਨਹੀਂ ਹੈ। ਜਿਹੜਾ ਪਰਮਾਤਮਾ ਮੇਰੀ ਸਮਝ ਦੇ ਚ ਆ ਸਕਦਾ ਹੈ, ਉਹ ਮੇਰੀ ਸਮਝ ਤੋਂ ਵੱਡਾ ਨਹੀਂ ਹੈ। ਤੇ ਤੁਸੀਂ ਆਖੋਗੇ ਫਿਰ ਮੈਂ ਇਹ ਕਹਿੰਦਾ ਕਿਉਂ ਪਿਆ?
ਇਹ ਆਖਿਆ ਕਿਉਂ ਹੈ? ਪਹਿਲੇ ਚਰਨ ਦੇ ਚ ਇਸ ਦੀ ਲੋੜ ਹੈ। ਜੋ ਸਮਝ ਦੇ ਚ ਨਹੀਂ, ਨਹੀਂ ਹੈ, ਪਰ ਸਮਝ ਸੀਮਤ ਹੈ। ਤੂੰ ਸਮਰੱਥ ਬੜਾ, ਮੇਰੀ ਮਤ ਥੋਰੀ ਰਾਮ। ਇਸ ਨੂੰ ਖੋਲਣ ਤੋਂ ਪਹਿਲੇ ਇੱਕ ਹੋਰ ਨੁਕਤਾ ਵੀ ਬਿਆਨ ਕਰਦੇ ਹਾਂ। ਕਿੰਨੇ ਕੁ ਮਨੁੱਖ ਨੇ ਜਿਨ੍ਹਾਂ ਦੀ ਸਮਝ ਦੇ ਚ ਆ ਜਾਂਦਾ ਹੈ? ਕਿੰਨੇ ਕੁ ਨੇ? ਇਹ ਗੁਰਬਾਣੀ ਦੱਸਦੀ ਹੈ। ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਪਛਾਨਾ। ਕਰੋੜਾਂ ਚ ਇੱਕ, ਕੋਈ ਕਰੋੜਾਂ ਚ। ਹੁਣ ਆਪ ਹੀ ਅੰਦਾਜ਼ਾ ਲਾ ਲਓ ਕਿੰਨੇ ਹੋਣਗੇ ਦੁਨੀਆ 'ਚ। ਪਾਠ ਕਰਨ ਵਾਲੇ, ਨਮਾਜ਼ ਪੜ੍ਹਨ ਵਾਲੇ, ਮੰਦਰ ਮਸਜਿਦ ਗੁਰਦੁਆਰੇ ਜਾਣ ਵਾਲਿਆਂ ਦੀ ਭੀੜ ਹੋਵੇਗੀ, ਜਿਨ੍ਹਾਂ ਨੇ ਸਮਝਿਆ ਕਰੋੜਾਂ 'ਚ ਇੱਕ। ਜਨ ਨਾਨਕ ਕੋਟਨ ਮੇ ਕਿਨਹੂ ਗੁਰਮੁਖ ਹੋਏ ਪਛਾਨਾ। ਕਰੋੜਾਂ 'ਚ ਕੋਈ ਇੱਕ ਹੈ ਜਿਹਦੀ ਸਮਝ 'ਚ ਹੈ, ਇਸ ਵਾਸਤੇ ਕਰੋੜਾਂ 'ਚ ਕੋਈ ਇੱਕ ਹੈ ਜਿਹਦੇ ਚੇਤੇ ਦੇ 'ਚ ਹੈ, ਜਿਹਦੀ ਯਾਦ ਦੇ 'ਚ ਹੈ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ। ਕਰੋੜਾਂ 'ਚ ਕੋਈ ਇੱਕ ਹੈ ਜਿਹਦੇ ਚੇਤੇ 'ਚ ਹੈ, ਕਰੋੜਾਂ 'ਚ ਕੋਈ ਇੱਕ ਹੈ ਜਿਹਦੀ ਸਮਝ ਦੇ 'ਚ ਹੈ, ਬਾਕੀ ਨਹੀਂ ਹੈ, ਨਹੀਂ ਹੈ। ਅਠਤਾਲੀ ਸਾਲ ਹੋ ਗਏ ਮੈਨੂੰ ਕਥਾ ਕਰਦੇ ਹਾਂ, ਪੰਜ ਸੱਤ ਸਾਲਾਂ ਤੋਂ ਮੈਨੂੰ ਇਹ ਸਮਝ ਆ ਰਹੀ ਹੈ, ਜੋ ਸਮਝ ਦੇ ਚ ਨਹੀਂ, ਨਹੀਂ ਹੈ। ਤੋ ਇਤਨੇ ਚਿਰ ਮੈਂ ਕੀ ਕਰਦਾ ਰਿਹਾ, ਯਕੀਨ ਜਾਣੋ ਪਾਣੀ ਰਿੜਕਦਾ ਰਿਹਾ, ਸਮਝ ਨਹੀਂ ਸੀ। ਲੇਕਿਨ ਮੈਂ ਪਾਪ ਮਹਿਸੂਸ ਨਹੀਂ ਕਰਦਾ ਕਿਉਂਕਿ ਸਾਰੇ ਹੀ ਪਾਣੀ ਰਿੜਕਦਾ ਹੈ। ਗੁਰਬਾਣੀ ਕਹਿੰਦੀ ਹੈ, ਐਸੋ ਅਚਰਜ ਦੇਖਿਓ ਕਬੀਰ, ਦਦ ਕੇ ਭੋਲੇ ਬਿਰੋਲੇ ਨੀਰ। ਦੁਨੀਆ ਦਹੀਂ ਦੇ ਭੁਲੇਖੇ ਸਾਰੀ ਜ਼ਿੰਦਗੀ ਪਾਣੀ ਰਿੜਕਦੀ ਰਹਿੰਦੀ, ਮੱਖਣ ਨਿਕਲਦਾ ਨਹੀਂ, ਫਿਰ ਕਹਿ ਦਿੰਦੇ ਨੇ ਮੱਖਣ ਹੈ ਹੀ ਨਹੀਂ, ਹੈ ਹੀ ਨਹੀਂ। ਵੱਡੇ ਵੱਡੇ ਆਸਤਿਕ ਹੀ ਕਹਿ ਦਿੰਦੇ ਨੇ ਅਸੀਂ ਨਾਸਤਿਕ ਹੋ ਗਏ, ਕੁਛ ਵੀ ਨਹੀਂ। ਦੁਨੀਆ ਦੇ ਨਾਸਤਿਕ ਜੋ ਹੋਏ ਨੇ ਚੋਟੀ ਦੇ, ਉਹ ਪਹਿਲੇ ਆਸਤਿਕ ਸਨ, ਬੜੇ ਵੱਡੇ ਆਸਤਿਕ ਸਨ। ਇਹ ਵੀ ਮੈਂ ਅਰਜ਼ ਕਰਦਾ, ਜੋ ਮੇਰੀ ਸਮਝ ਦੇ ਚ ਨਹੀਂ ਉਹ ਮੇਰੇ ਚੇਤੇ ਦੇ ਚ ਵੀ ਨਹੀਂ। ਕਰੋੜਾਂ 'ਚ ਕੋਈ ਇੱਕ ਹੈ ਜਿਹਦੀ ਸਮਝ ਦੇ 'ਚ ਹੈ, ਕਰੋੜਾਂ 'ਚ ਕੋਈ ਇੱਕ ਹੈ ਜਿਹਦੇ ਚੇਤੇ ਦੇ 'ਚ।
ਤੋ ਵਾਕਈ ਪਰਮਾਤਮਾ ਸਮਝ ਦੇ ਚ ਆ ਜਾਂਦਾ। ਕਰੋੜਾਂ ਤੇ ਕੋਈ ਇੱਕ ਬੰਦਾ ਹੈ ਜਿਹਦੀ ਸਮਝ ਇਤਨੀ ਵੱਡੀ ਹੈ, ਜਿਹਦਾ ਪਿਆਲਾ ਇਤਨਾ ਵੱਡਾ ਹੈ ਕਿ ਸਾਗਰ ਵੀ ਆ ਜਾਂਦਾ ਹੈ। ਹੁਣ ਮੈਂ ਦੂਜਾ ਪਹਿਲੂ ਬਿਆਨ ਕਰਾਂ। ਸਮਝ ਸਮਝ ਕੇ ਇਹ ਸਮਝ ਮਿਲਦੀ ਹੈ। ਕਿਹੜੀ ਸਮਝ ਮਿਲਦੀ ਹੈ? ਬੜੇ ਧਿਆਨ ਨਾਲ ਸੁਣਨਾ। ਸਮਝ ਸਮਝ ਕੇ ਇਹ ਸਮਝ ਮਿਲਦੀ ਹੈ, ਹੇ ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ, ਮੈਂ ਤੈਨੂੰ ਨਹੀਂ ਸਮਝ ਸਕਦਾ, ਤੂੰ ਮੇਰੀ ਸਮਝ ਤੋਂ ਵੱਡਾ ਹੈ। ਕਰੋੜਾਂ 'ਚ ਕੋਈ ਇੱਕ ਅੱਧ ਨੂੰ ਇਹ ਸਮਝ ਮਿਲਦੀ ਹੈ, ਹੇ ਪ੍ਰਭੂ ਤੂੰ ਮੇਰੀ ਸਮਝ ਤੋਂ ਵੱਡਾ ਹੈ। ਸਮਝ ਸਮਝ ਕੇ ਇਹ ਸਮਝ ਮਿਲੀ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ, ਤੂੰ ਮੇਰੀ ਸਮਝ ਤੋਂ ਵੱਡਾ ਹੈ। ਢਾਈ ਹਜ਼ਾਰ ਸਾਲ ਪਹਿਲੇ ਏਥਨ ਵਿੱਚ ਇੱਕ ਮਹਾਨ ਦਾਰਸ਼ਨਿਕ ਸੰਤ ਹੋਇਆ ਸੁਕਰਾਤ। ਉਹ ਆਪਣੀ ਆਟੋਬਾਇਓਗ੍ਰਾਫੀ 'ਚ ਲਿਖਦਾ ਹੈ ਕਿ ਮੈਂ ਬੱਚਿਆਂ ਨਾਲ ਖੇਡਦਾ ਹੋਇਆ ਅਕਸਰ ਡੀਂਗਾਂ ਮਾਰਦਾ ਸੀ, ਮੈਂ ਸਭ ਕੁਝ ਜਾਣਦਾ, ਸਭ ਕੁਝ ਜਾਣਦਾ, ਤੁਸੀਂ ਕੁਝ ਵੀ ਪੁੱਛੋ ਮੈਂ ਦੱਸਾਂਗਾ। ਸੁਕਰਾਤ ਕਹਿੰਦਾ ਹੈ, ਸਾਰੇ ਬੱਚੇ ਮੇਰਾ ਰੋਬ ਮੰਨਦੇ ਸਨ, ਸਾਰੇ ਬੱਚਿਆਂ ਦਾ ਮੈਂ ਨੇਤਾ ਬਣਿਆ ਹੋਇਆ ਸੀ। ਬੱਚਿਆਂ ਦਾ ਹੀ ਮਨੁੱਖ ਨੇਤਾ ਬਣ ਸਕਦਾ, ਬਜ਼ੁਰਗਾਂ ਦਾ ਬਣਨਾ ਬੜਾ ਔਖਾ ਹੈ, ਇਹ ਵੀ ਮੈਂ ਅਰਜ਼ ਕਰਦਾ। ਕਹਿੰਦਾ ਨੇਤਾ ਬਣਿਆ ਹੋਇਆ ਸੀ ਔਰ ਮੈਂ ਦਾਅਵਾ ਕਰਦਾ ਹੁੰਦਾ ਸੀ ਮੈਂ ਸਭ ਕੁਝ ਜਾਣਦਾ, ਤੁਸੀਂ ਕੁਝ ਵੀ ਪੁੱਛੋ ਤਾਂ ਮੈਂ ਦੱਸਾਂਗਾ। ਅਗਾਂਹ ਚੱਲ ਕੇ ਇਹ ਲਿਖਦਾ, ਜਦ ਮੈਂ ਜਵਾਨ ਹੋਇਆ ਤਾਂ ਜਵਾਨਾਂ ਦੀ ਮਹਿਫਿਲ ਵਿੱਚ ਮੈਂ ਕਹਿਣਾ ਸ਼ੁਰੂ ਕੀਤਾ, ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ, ਸਾਰੇ ਸਵਾਲਾਂ ਦਾ ਜਵਾਬ ਨਹੀਂ ਦਿਆਂ। ਕਿਉਂ? ਸਾਰੇ ਸਵਾਲਾਂ ਦਾ ਜਵਾਬ ਮੇਰੇ ਕੋਲ ਨਹੀਂ ਹੈ। ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ। ਅਗਾਂਹ ਚੱਲ ਕੇ ਕਹਿੰਦਾ, ਅੱਜ ਮੈਂ ਬੁੱਢਾ ਹੋ ਗਿਆ ਔਰ ਮੈਂ ਐਲਾਨੀਆ ਕਹਿ ਰਿਹਾ, ਮੈਂ ਕੁਝ ਵੀ ਨਹੀਂ ਜਾਣਦਾ, ਮੈਂ ਕੁਝ ਵੀ ਨਹੀਂ ਜਾਣਦਾ, ਮੈਂ ਕੁਝ ਵੀ ਨਹੀਂ ਜਾਣਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਸੋਈ ਅਜਾਨ, ਉਸੇ ਨੂੰ ਨਾ ਸਮਝ ਸਮਝ ਲਓ, ਅਗਿਆਨੀ ਸਮਝ ਲਓ। ਕਿਸ ਨੂੰ? ਸੋਈ ਅਜਾਨ ਕਹੇ ਮੈਂ ਜਾਣਿਆ। ਜਿਹੜਾ ਕਹਿੰਦਾ ਮੈਂ ਜਾਣਦਾ, ਬਸ ਮਹਾ ਅਗਿਆਨੀ ਹੈ, ਮਹਾ ਮੂਰਖ।
ਜਾਣ ਜਾਣ ਕੇ ਮਨੁੱਖ ਇਹ ਜਾਣਦਾ ਹੈ, ਹੇ ਪ੍ਰਭੂ ਤੂੰ ਮੇਰੀ ਸਮਝ ਤੋਂ ਵੱਡਾ ਹੈ, ਤੂੰ ਇਤਨਾ ਵੱਡਾ ਹੈ, ਉਹਦੇ ਸਾਹਮਣੇ ਮੇਰੀ ਸਮਝ ਛੋਟੀ ਹੈ, ਤੂੰ ਸਾਗਰ ਦੀ ਤਰ੍ਹਾਂ ਮਹਾਨ ਹੈ, ਮੇਰੀ ਸਮਝ ਤੇ ਇੱਕ ਪਿਆਲਾ। ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ।